ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ Chole Bhature.
ਇਹਦੇ ਲਈ ਆਪਾਂ ਕੁੱਕਰ ਲੈ ਲਿਆ, ਇਹਨੂੰ ਥੋੜ੍ਹਾ ਜਿਹਾ ਧੋ ਲੈਂਦੇ ਹਾਂ। ਵੈਸੇ ਤਾਂ ਧੋ ਕੇ ਰੱਖਿਆ ਹੋਇਆ ਸੀਗਾ। ਇਹ ਜਿਹੜੇ ਛੋਲੇ ਆ, ਇਹ ਮੈਂ ਰਾਤ ਦੇ ਭਿਉਂ ਕੇ ਰੱਖੇ ਹੋਏ ਸੀਗੇ। ਰਾਤ ਨੂੰ ਭਿਉਂ ਕੇ ਰੱਖੋ ਤਾਂ ਬਹੁਤ ਵਧੀਆ ਬਣ ਜਾਂਦੇ ਆ ਸਵੇਰ ਤੱਕ। ਇਹਦਾ ਜਿਹੜਾ ਛੋਲਿਆਂ ਦਾ ਪਾਣੀ, ਇਹਨੂੰ ਆਪਾਂ ਡੋਲ੍ਹਣਾ ਨਹੀਂ ਹੈਗਾ, ਵਿੱਚ ਹੀ ਪਾਵਾਂਗੇ, ਕਿਉਂਕਿ ਇਹਦੇ ਵਿੱਚ ਕਾਫੀ ਤਾਕਤ ਹੁੰਦੀ ਹੈ। ਹੁਣ ਜਿਹੜਾ ਆਪਾਂ ਐਕਸਟਰਾ ਪਾਣੀ ਇਹਦੇ ਵਿੱਚ ਐਡ ਕਰਾਂਗੇ। ਪਾਣੀ ਹੈ ਜਿਹੜਾ ਆਪਾਂ ਘੱਟ ਮਾਤਰਾ ਦੇ ਵਿੱਚ ਨਹੀਂ ਪਾਉਣਾ ਹੈਗਾ, ਜ਼ਿਆਦਾ ਹੀ ਪਾਵਾਂਗੇ, ਕਿਉਂਕਿ ਜਿਹੜੇ ਛੋਲੇ ਆ ਫਿਰ ਇਹ ਪਾਣੀ ਨੂੰ ਥੋੜ੍ਹਾ ਸੋਕ ਲੈਂਦੇ ਆ। ਪਾਣੀ ਪਾ ਕੇ ਬਸ ਹੁਣ ਆਪਾਂ ਗੈਸ ਚਲਾ ਕੇ ਜਿਹੜੇ ਛੋਲੇ ਸੀਟੀਆਂ ਮਰਾ ਲੈਂਦੇ ਇਹਨੂੰ, ਤਦ ਤੱਕ ਫਿਰ ਬਾਅਦ 'ਚ ਦੂਸਰੀ ਆਪਾਂ ਤਿਆਰੀ ਕਰ ਲੈਂਦੇ ਨਾਲ ਹੀ। ਹੁਣ ਇਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾਵਾਂਗੇ। ਢੱਕਣ ਲਾ ਕੇ ਹੁਣ ਆਪਾਂ ਇਹਦੀਆਂ 7-8 ਸੀਟੀਆਂ ਮਰਵਾਵਾਂਗੇ। 7-8 ਸੀਟੀਆਂ ਮਰਵਾ ਕੇ ਦੇਖ ਲਾਂਗੇ, ਥੋੜ੍ਹੀ ਕਮੀ ਹੋਈ ਤਾਂ ਬਾਅਦ 'ਚੋਂ ਫਿਰ ਇੱਕ ਅੱਧੀ ਹੋਰ ਸੀਟੀ ਮਰਵਾ ਦਾਂਗੇ। ਇਹ ਜਿਹੜਾ ਇਮਲੀ ਸੀਗੀ, ਇਹ ਮੈਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤੀ ਸੀਗੀ। ਹੁਣ ਆਪਾਂ ਭਟੂਰੇ ਬਣਾਉਣੇ ਆ। ਭਟੂਰੇ ਬਣਾਉਣ ਦੀ ਸ਼ੁਰੂਆਤ ਆਪਾਂ ਆਟਾ ਗੁੰਨਣ ਤੋਂ ਕਰਦੇ ਹਾਂ। ਇਹਦੇ ਲਈ ਮੈਂ ਮੈਦਾ ਲੈ ਲਿਆ ਸੀਗਾ ਅੱਧਾ ਕਿੱਲੋ। ਅੱਧਾ ਕੁ ਚਮਚ ਇਹਦੇ ਵਿੱਚ ਆਪਾਂ ਸੂਜੀ ਦਾ ਪਾਵਾਂਗੇ। ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਬਣਦੇ ਆ ਜਾਲੀਦਾਰ ਭਟੂਰੇ। ਤੁਸੀਂ ਵੀ ਇਹ ਜ਼ਰੂਰ ਟਰਾਈ ਕਰਿਓ। ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਨਮਕ ਦਾ ਪਾਇਆ ਸੀਗਾ। ਇੱਕ ਪੈਕੇਟ ਇਹਦੇ ਵਿੱਚ ਇਨੋ ਦਾ ਪਾਇਆ ਸੀਗਾ। ਇੱਥੇ 1.5 ਕੁ ਚਮਚ ਮੈਂ ਇਹਦੇ ਵਿੱਚ ਦਹੀਂ ਐਡ ਕੀਤਾ ਸੀਗਾ। ਇਹਦੇ ਨਾਲ ਵੀ ਬਹੁਤ ਵਧੀਆ ਨਰਮ ਭਟੂਰੇ ਬਣਦੇ ਆ। ਥੋੜ੍ਹਾ ਜਿਹਾ ਇਹਦੇ ਵਿੱਚ ਤੇਲ ਐਡ ਕੀਤਾ ਸੀਗਾ ਸੂਰਜਮੁਖੀ ਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਨੂੰ ਮਿਲਾ ਲਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਨਮਕ ਹੈ, ਸਾਰਾ ਕੁਝ ਚੰਗੀ ਤਰ੍ਹਾਂ ਤੇਲ ਵਗੈਰਾ ਰਚ ਜਾਵੇ। ਹੁਣ ਇਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਗੁੰਨਾਂਗੇ। ਇਹ ਜਿਹੜਾ ਆਪਾਂ ਢੋ ਤਿਆਰ ਕਰਨਾ, ਨਾ ਤਾਂ ਇਹ ਜ਼ਿਆਦਾ ਪਤਲਾ ਹੋਣਾ ਚਾਹੀਦਾ, ਨਾ ਜ਼ਿਆਦਾ ਸਖਤ ਹੋਣਾ ਚਾਹੀਦਾ। ਸੌਫਟ ਜਿਹਾ ਜਿਹੜਾ ਆਪਾਂ ਢੋ ਇਹ ਤਿਆਰ ਕਰ ਲੈਣਾ। ਜ਼ਿਆਦਾ ਇਹਨੂੰ ਮੁੱਕੀ ਦੇਣ ਦੀ ਲੋੜ ਨਹੀਂ ਹੈਗੀ ਗੀ, ਕਿਉਂਕਿ ਜਿੰਨੀ ਜ਼ਿਆਦਾ ਆਪਾਂ ਇਹਨੂੰ ਮੁੱਕੀ ਦੇਵਾਂਗੇ, ਉਨਾ ਜ਼ਿਆਦਾ ਇਹ ਸਖਤ ਹੋ ਜਾਂਦਾ ਹੁੰਦਾ ਮੈਦਾ। ਥੋੜ੍ਹੀ ਜਿਹੀ ਮੁੱਕੀ ਦੇ ਕੇ ਬਸ ਇਹਨੂੰ ਆਪਾਂ ਰੈਸਟ 'ਤੇ ਰੱਖ ਦਾਂਗੇ।
ਬਸ ਹੁਣ ਇਹਨੂੰ ਆਪਾਂ ਇਕੱਠਾ ਕਰਕੇ ਰੈਸਟ 'ਤੇ ਰੱਖ ਦੇਣਾ 10-15 ਮਿੰਟ ਲਈ। ਇਹਨੂੰ ਆਪਾਂ ਇੱਦਾਂ ਰੱਖ ਦਾਂਗੇ ਢੱਕ ਕੇ ਪੌਣੀ ਨਾਲ। ਉਦੋਂ ਤੱਕ ਚਲੋ ਹੁਣ ਆਪਾਂ ਜਿਹੜਾ ਤੜਕਾ ਹੈ ਉਹਦੀ ਤਿਆਰੀ ਕਰ ਲੈਂਦੇ ਹਾਂ। ਤੜਕੇ ਦੇ ਲਈ ਮੈਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਤੇਲ ਪਾ ਲਿਆ ਸੀ ਆਪਾਂ, ਗਰਮ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਸਾਬਤ ਪਾਵਾਂਗੇ, ਇੱਕ ਦਾਲਚੀਨੀ ਦਾ ਟੁਕੜਾ ਪਾਇਆ ਸੀ, 4-5 ਲੌਂਗ ਪਾਣੇ ਆ। ਹੁਣ ਜਿਹੜੇ ਪਿਆਜ਼ ਹੈ ਇਹ ਲੰਬੇ ਲੰਬੇ ਮੈਂ ਕੱਟ ਲਏ ਸੀਗੇ, ਇਹਨੂੰ ਪਾ ਕੇ ਵਿੱਚ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਜਿਹੜੇ ਪਿਆਜ਼ ਇਹ 3-4 ਸੀਗੇ, ਥੋੜ੍ਹਾ ਜਿਹਾ ਗੋਲਡਨ ਬਰਾਊਨ ਕਰ ਲਾਂਗੇ। ਤਦ ਤੱਕ ਆਪਾਂ ਟਮਾਟਰ ਜਿਹੜੇ ਉਹ ਉਹਨਾਂ ਨੂੰ ਕੱਟ ਲੈਂਦੇ ਹਾਂ। ਟਮਾਟਰ ਹੈ ਜਿਹੜੇ ਇਹ ਲੰਬੇ ਲੰਬੇ ਕੱਟ ਲੈਣੇ ਆ। ਇਹਦੇ ਲਈ ਮੈਂ 2 ਟਮਾਟਰ ਲਏ ਸੀਗੇ, ਉਹਨਾਂ ਨੂੰ ਲੰਬਾ ਲੰਬਾ ਕੱਟ ਲਿਆ ਸੀ। ਉੱਧਰ ਆਪਣੇ ਜਿਹੜੇ ਪਿਆਜ਼ ਆ ਉਹ ਬਰਾਊਨ ਹੋਣ ਲਈ ਆਪਾਂ ਧਰਤੇ ਆ। ਜਦ ਤੱਕ ਉਹ ਬਰਾਊਨ ਹੋਣਗੇ ਉਦ ਤੱਕ ਆਪਾਂ ਟਮਾਟਰ ਕੱਟ ਲੈਂਦੇ ਹਾਂ। ਜਿਹੜੇ ਪਿਆਜ਼ ਆ ਹੁਣ ਉਹ ਬਰਾਊਨ ਹੋ ਚੁੱਕੇ ਆ। ਇਹਦੇ ਵਿੱਚ ਮੈਂ ਅਦਰਕ ਲਿਆ ਸੀ, ਉਹਦੇ 4 ਟੁਕੜੇ ਕਰ ਲਏ ਸੀਗੇ, ਉਹ ਪਾ ਦੇਣੇ ਆ। ਥੋੜ੍ਹਾ ਜਿਹਾ ਲਸਣ ਲਿਆ ਸੀ, 4-5 ਕਲੀਆਂ, ਇਹ ਪਾ ਦੇਣੀ ਆ। 3-4 ਹਰੀਆਂ ਮਿਰਚਾਂ ਲਈਆਂ ਸੀ, ਇਹਨਾਂ ਨੂੰ ਵੀ ਕੱਟ ਕੇ ਪਾ ਲਿਆ ਸੀ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਗੋਲਡਨ ਬਰਾਊਨ ਹੋਣ ਦੇਣਾ ਹੈ। ਹੁਣ ਗੋਲਡਨ ਬਰਾਊਨ ਹੋ ਚੁੱਕੇ ਵੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਟਮਾਟਰ ਵੀ ਹੁਣ ਥੋੜ੍ਹੇ ਜਿਹੇ ਜਦੋਂ ਤੱਕ ਸੌਫਟ ਹੋਣ ਦੇਣ ਦੇ ਲਈ ਹੁਣ ਤੱਕ ਆਪਾਂ ਭੁੰਨਾਂਗੇ ਇਹਨੂੰ। ਆਪਾਂ ਹੁਣ ਇਹਨੂੰ ਢੱਕ ਕੇ ਰੱਖ ਦਾਂਗੇ ਜਿਹੜੇ ਤਾਂ ਕਿ ਟਮਾਟਰ ਜਿਹੜੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਜਿਹੜੇ ਟਮਾਟਰ ਇਹ ਵੀ ਆਪਣੇ ਗਲ ਚੁੱਕੇ ਆ, ਹੁਣ ਮਸਾਲਾ ਇਹ ਜਿਹੜਾ ਆਪਣਾ ਭੁੱਜ ਚੁੱਕਿਆ ਹੈ, ਗੋਲਡਨ ਬਰਾਊਨ ਹੋ ਚੁੱਕਾ ਹੈ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਇਹਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲੈਣਾ ਹੈ। ਇਹਦੇ ਲਈ ਆਪਾਂ ਮਿਕਸੀ ਜਾਰ ਲੈ ਲਿਆ। ਇਹਦੇ ਵਿੱਚ ਹੁਣ ਆਪਾਂ ਜਿਹੜੇ ਭੁੰਨੇ ਹੋਏ ਪਿਆਜ਼, ਟਮਾਟਰ, ਅਦਰਕ ਸਾਰਾ ਕੁਛ ਇਹ ਪਾ ਲੈਣਾ ਹੈ। ਥੋੜ੍ਹਾ ਜਿਹਾ ਠੰਡਾ ਹੋ ਲੈਣ ਦੇਣਾ, ਉਸ ਤੋਂ ਬਾਅਦ ਇਹਨੂੰ ਆਪਾਂ ਪੀਸਾਂਗੇ।
ਹੁਣ ਇਹਦਾ ਜਿਹੜਾ ਥੋੜ੍ਹਾ ਸੇਕ ਆ ਜਿਹੜਾ ਉਹ ਨਿਕਲ ਜਾਵੇ, ਉਨੀ ਦੇਰ ਮੈਂ ਇੱਧਰ ਚਾਹ ਪੱਤੀ ਦਾ ਪਾਣੀ ਧਰਿਆ ਹੋਇਆ ਸੀਗਾ ਉਬਲਣਾ। ਹੁਣ ਆਪਾਂ ਇਸ ਨੂੰ ਪੀਸ ਲੈਂਦੇ ਜਿਹੜਾ ਮਸਾਲਾ ਆਪਾਂ ਭੁੰਨਿਆ ਸੀਗਾ। ਮਸਾਲਾ ਜਿਹੜਾ ਆਪਣਾ ਬਸ ਪੀਸ ਲਿਆ ਵਾ ਆਪਾਂ। ਮਸਾਲਾ ਜਿਹੜਾ ਆਪਣਾ ਬਹੁਤ ਸੋਹਣਾ ਪੀਸ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਇਹਨੂੰ ਤੜਕਾ ਲਗਾਉਂਦੇ ਹਾਂ। ਤੜਕਾ ਲਾਉਣ ਦੇ ਲਈ ਮੈਂ ਪੈਨ ਧਰਤਾ ਹੈ ਜੀ ਇੱਧਰ ਤੇਲ ਪਾ ਕੇ। ਤੇਲ ਗਰਮ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲਾ ਪਾਉਂਦੇ ਹਾਂ ਜਿਹੜਾ ਪੀਸਿਆ ਹੋਇਆ ਸੀਗਾ। ਇਹਨੂੰ ਦੁਬਾਰਾ ਤੋਂ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਇਹਨੂੰ ਉਦੋਂ ਤੱਕ ਆਪਾਂ ਭੁੰਨਦੇ ਰਵਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਲੈਂਦਾ। ਜਦੋਂ ਤੇਲ ਛੱਡ ਜੂਗਾ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਇੱਧਰ ਆ ਜਿਹੜੇ ਮੇਰੇ ਹਸਬੈਂਡ, ਉਹ ਬਰੀਕ ਪਿਆਜ਼, ਟਮਾਟਰ ਅਤੇ ਹਰੀ ਮਿਰਚ ਕੱਟ ਰਹੇ ਸੀਗੇ। Chole Bhature ਜਦੋਂ ਆਪਾਂ ਬਣ ਕੇ ਤਿਆਰ ਹੋ ਗਏ, ਉਹਦੇ ਨਾਲ ਸਰਵ ਕਰਨ ਦੇ ਲਈ। ਤਦ ਤੱਕ ਇੱਧਰ ਮੇਰਾ ਮਸਾਲਾ ਧਰਿਆ ਹੋਇਆ ਸੀਗਾ ਭੁੰਨਣ ਦੇ ਲਈ। ਮੈਂ ਉਨੀ ਦੇਰ ਮਸਾਲੇ ਦੀ ਤਿਆਰੀ ਕਰ ਰਹੀ ਸੀਗੀ। ਹੁਣ ਇਹਦੇ ਵਿੱਚ ਆਪਾਂ ਨਮਕ ਮਿਰਚ ਐਡ ਕਰਾਂਗੇ। ਇੱਕ ਚਮਚ ਆਪਾਂ ਨਮਕ ਦਾ ਪਹਿਲਾਂ ਵੀ ਪਾਇਆ ਹੋਇਆ ਸੀਗਾ ਛੋਲਿਆਂ ਦੇ ਵਿੱਚ। ਹੁਣ ਪੌਣਾ ਕੁ ਚਮਚ ਹੋਰ ਐਡ ਕਰਾਂਗੇ। ਇਹ ਹਲਦੀ ਲਈ ਸੀਗੀ ਮੈਂ, ਹਲਦੀ ਐਡ ਕਰਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਆਪਾਂ। ਹੁਣ ਆਪਾਂ ਇਹ ਧਨੀਆ ਲਿਆ ਹੋਇਆ ਸੀਗਾ ਪੀਸਿਆ ਹੋਇਆ, ਅੱਧਾ ਚਮਚ ਇਹ ਪਾਵਾਂਗੇ ਵਿੱਚ ਇਹਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਲਾ ਲਾਂਗੇ ਨਮਕ ਮਿਰਚ ਨੂੰ, ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਸਾਰਾ ਭੁੱਜ ਜਾਵੇ, ਜਿਹੜਾ ਹਲਦੀ ਹੁਲਦੀ ਦਾ ਕੱਚਾਪਨ ਨਾ ਰਹੇ ਇਹਦੇ ਵਿੱਚ। ਇਹਨੂੰ ਆਪਾਂ ਉਦੋਂ ਤੱਕ ਭੁੰਨਦੇ ਰਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦਾ ਹੈਗਾ। ਇਹ ਥੋੜ੍ਹੀ ਜਿਹੀ ਕਾਲੀ ਮਿਰਚ ਮੈਂ ਐਡ ਕੀਤੀ ਸੀਗੀ। ਥੋੜ੍ਹੀ ਜਿਹੀ ਸੁੱਕੀ ਮੇਥੀ ਲਈ ਸੀਗੀ ਆਪਾਂ, ਇਹ ਵਿੱਚ ਪਾਵਾਂਗੇ। ਇਹਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ, ਟੇਸਟ ਬਹੁਤ ਵਧੀਆ ਆਉਂਦਾ ਹੈ, ਖੁਸ਼ਬੂਦਾਰ ਸਬਜ਼ੀ ਬਣਦੀ ਹੈ। ਇਹ ਟਮਾਟਰ ਪੂਰੀ ਲਈ ਸੀਗੀ, ਟਮਾਟਰਾਂ ਦਾ ਪੀਸਿਆ ਹੋਇਆ ਪੇਸਟ ਹੁੰਦਾ ਇਹ। ਇਹ ਜਿਹੜੇ ਛੋਲੇ ਆ, ਇਹ ਥੋੜ੍ਹੇ ਜਿਹੇ ਮੈਂ ਵਿੱਚੋਂ ਕੱਢ ਕੇ ਕੁੱਟ ਲਏ ਸੀਗੇ। ਇਹਦੇ ਨਾਲ ਜਿਹੜੀ ਗਰੇਵੀ ਆ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਸੰਘਣੀ ਬਣਦੀ ਆ। ਛੋਲੇ ਜਿਹੜੇ ਬਹੁਤ ਵਧੀਆ ਆਪਣੇ ਬਣ ਕੇ ਤਿਆਰ ਹੋ ਗਏ ਸੀਗੇ। ਹੁਣ ਇਹਨੂੰ ਆਪਾਂ ਪੀਸ ਕੇ ਵਿੱਚ ਉਹਦੇ ਪਾ ਦਾਂਗੇ। ਇੱਧਰ ਆਪਣਾ ਜਿਹੜਾ ਮਸਾਲਾ ਉਹ ਵੀ ਭੁੱਜ ਚੁੱਕਾ ਹੈ।
ਇੱਧਰ ਜਿਹੜਾ ਪੱਤੀ ਦਾ ਪਾਣੀ ਮੈਂ ਉਬਾਲਿਆ ਹੋਇਆ ਸੀਗਾ, ਉਹ ਵਿੱਚ ਪਾ ਦਿੰਨੇ ਹਾਂ। ਜਿਹੜੇ ਆਪਾਂ ਬਾਹਰ ਛੋਲੇ ਖਾਂਦੇ ਹਾਂ ਹਲਵਾਈਆਂ ਦੇ, ਉਹ ਹਮੇਸ਼ਾ ਹੀ ਪੱਤੀ ਦਾ ਪਾਣੀ ਵਿੱਚ ਪਾਉਂਦੇ ਹੀ ਆ। ਇਹਦੇ ਨਾਲ ਜਿਹੜਾ ਰੰਗ ਆ ਛੋਲਿਆਂ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਜਿਹੜਾ ਤੜਕਾ ਇਹ ਵੀ ਆਪਣਾ ਬਹੁਤ ਵਧੀਆ ਭੁੱਜ ਕੇ ਤਿਆਰ ਹੋ ਗਿਆ। ਜਿਹੜਾ ਪੈਨ ਇਹਨੇ ਬਿਲਕੁਲ ਤੇਲ ਛੱਡਤਾ ਮਸਾਲੇ ਨੇ, ਮਸਾਲਾ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਇੱਧਰ ਆਪਾਂ ਕੁੱਟੇ ਹੋਏ ਛੋਲੇ ਵਿੱਚ ਪਾ ਦਿੰਨੇ ਹੁਣ। ਜਿਹੜੀ ਤਰੀ ਆ ਇਹਦੇ ਨਾਲ ਬਹੁਤ ਵਧੀਆ ਸੰਘਣੀ ਹੋ ਜਾਂਦੀ ਹੈ। ਹੁਣ ਜਿਹੜਾ ਮਸਾਲਾ ਇਹ ਵੀ ਬਸ ਆਪਣਾ ਤਿਆਰ ਹੋ ਗਿਆ, ਉਹਦੇ ਵਿੱਚ ਛੋਲੇ ਪਾ ਕੇ ਥੋੜ੍ਹੇ ਮੈਂ ਵਿੱਚ ਪਾ ਦਿੰਨੇ ਹੁਣ ਇਹਦੇ ਵੀ। ਮਸਾਲਾ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਜਿਹੜੀ ਸਬਜ਼ੀ ਹੈ ਇਹ ਆਪਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ। ਦੇਖੋ ਕਿੰਨੀ ਵਧੀਆ ਬਣੀ ਹੈ। ਹੁਣ ਇਹਦੇ ਵਿੱਚ ਆਪਾਂ ਧਨੀਆ ਪਾਵਾਂਗੇ। ਧਨੀਆ ਮੈਂ ਕੱਟ ਕੇ ਜਿਹੜਾ ਇਹ ਰੱਖਿਆ ਹੋਇਆ ਹੁੰਦਾ ਪਹਿਲਾਂ ਹੀ, ਹੁਣ ਇਹ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ। ਸਬਜ਼ੀ ਜਿਹੜੀ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਦੂਸਰੇ ਪਾਸੇ ਜਿਹੜਾ ਇਮਲੀ ਮੈਂ ਭਿਉਂ ਕੇ ਰੱਖੀ ਸੀਗੀ, ਉਹਦੇ ਵਿੱਚ ਆਪਾਂ ਪਿਆਜ਼ ਬਰੀਕ ਕੱਟ ਕੇ ਰੱਖੇ ਹੋਏ ਸੀ, ਉਹ ਐਡ ਕਰਾਂਗੇ। ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਰੱਖੀਆਂ ਹੋਈਆਂ ਸੀ, ਇਹ ਪਾਵਾਂਗੇ ਵਿੱਚ ਇਹਦੇ। ਇੱਕ ਟਮਾਟਰ ਲਿਆ ਸੀਗਾ, ਇਹ ਵੀ ਬਰੀਕ ਬਰੀਕ ਕੱਟ ਲਿਆ ਸੀ, ਇਹ ਵੀ ਇਹਦੇ ਵਿੱਚ ਪਾਵਾਂਗੇ। ਇਹ ਜਿਹੜੀ ਆਪਾਂ ਚਟਨੀ ਬਣਾ ਕੇ ਤਿਆਰ ਕਰ ਲਈ ਹੈ ਭਟੂਰੇ ਛੋਲਿਆਂ ਦੇ ਨਾਲ ਖਾਣ ਦੇ ਲਈ, ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਇਹ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਇੱਧਰ ਆਪਾਂ ਭਟੂਰਿਆਂ ਦੀ ਤਿਆਰੀ ਕਰਦੇ ਹਾਂ। ਆਟਾ ਜਿਹੜਾ ਬਹੁਤ ਸੋਹਣਾ ਨਰਮ ਗੁੱਝ ਕੇ ਤਿਆਰ ਹੋ ਚੁੱਕਾ ਹੈ। ਹੁਣ ਚਲੋ ਆਪਾਂ ਭਟੂਰੇ ਬਣਾਉਂਦੇ ਹਾਂ। ਇਹ ਮੈਂ ਪੇੜਾ ਕਰ ਲਿਆ ਸੀ ਇੱਕ। ਹੁਣ ਜਿਹੜਾ ਤੇਲ ਲੈ ਕੇ ਇਹਨੂੰ ਸਾਰੇ ਵੇਲਣੇ 'ਤੇ ਆਪਾਂ ਲਗਾ ਲਾਂਗੇ ਚਾਰੇ ਪਾਸੇ, ਥੋੜ੍ਹਾ ਸੈਲਫ 'ਤੇ ਵੀ ਲਾ ਲਾਂਗੇ, ਪੇੜੇ ਦੇ ਆਸੇ-ਪਾਸੇ ਲਗਾ ਸਕਦੇ ਹਾਂ। ਹੁਣ ਇਹਨੂੰ ਆਪਾਂ ਵੇਲ ਲਾਂਗੇ। ਪਤਲਾ ਵੇਲਾਂਗੇ ਆਪਾਂ, ਬਾਹਲਾ ਮੋਟਾ ਨਹੀਂ ਰੱਖਣਾ ਹੈਗਾ, ਪਤਲਾ ਪਤਲਾ ਵੇਲ ਲਾਂਗੇ। ਜਿਹੜਾ ਤੇਲ ਆਪਣਾ ਵਧੀਆ ਗਰਮ ਹੋ ਚੁੱਕਾ, ਪੂਰਾ ਗਰਮ ਤੇਲ ਦੇ ਵਿੱਚ ਹੀ ਪਾਉਣਾ ਇਹਨੂੰ ਆਪਾਂ।
ਫਿਰ ਇਹ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ ਜੇ ਗਰਮ ਤੇਲ ਦੇ ਵਿੱਚ ਪਾਵਾਂਗੇ ਤਾਂ। ਨਾਲੇ ਫਿਰ ਜ਼ਿਆਦਾ ਤੇਲ ਤੇਲ ਨਹੀਂ ਰਹਿੰਦਾ ਇਹਨਾਂ ਦੇ ਵਿੱਚ। ਬਹੁਤ ਵਧੀਆ ਬਣ ਕੇ ਜਿਹੜੇ ਆਪਣੇ ਤਿਆਰ ਹੋਏ ਸੀਗੇ ਭਟੂਰੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਉੱਧਰ ਮੇਰੇ ਹਸਬੈਂਡ ਖਾ ਰਹੇ ਸੀਗੇ, ਨਾਲ ਦੀ ਨਾਲ ਮੈਂ ਉਹਨਾਂ ਨੂੰ ਗਰਮਾ ਗਰਮ ਬਣਾ ਕੇ ਦੇ ਰਹੀ ਸੀਗੀ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਵਾ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਇਸੇ ਤਰ੍ਹਾਂ ਕਰਕੇ ਮੈਂ ਥੋੜ੍ਹੇ ਥੋੜ੍ਹੇ ਸਾਰੇ ਬਣਾ ਲਏ ਸੀਗੇ। ਬਹੁਤ ਜ਼ਿਆਦਾ ਵਧੀਆ ਟੇਸਟੀ ਬਣੇ ਸੀਗੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਬਸ ਇਹਨਾਂ ਨੂੰ ਥੋੜ੍ਹਾ ਮੋਟਾ ਨਹੀਂ ਵੇਲਣਾ ਹੈਗਾ, ਪਤਲਾ ਪਤਲਾ ਹੀ ਵੇਲਣਾ ਹੈਗਾ, ਫਿਰ ਬਹੁਤ ਜ਼ਿਆਦਾ ਵਧੀਆ ਬਣਦੇ ਆ ਫੁੱਲੇ ਫੁੱਲੇ ਭਟੂਰੇ। ਤੇਲ ਆ ਜਿਹੜਾ ਉਹ ਵੀ ਗਰਮ ਰੱਖਣਾ ਹੈਗਾ, ਉਹ ਵੀ ਠੰਡਾ ਨਹੀਂ ਹੋਣਾ ਚਾਹੀਦਾ ਹੈਗਾ। ਇੱਧਰ ਮੇਰੇ ਹਸਬੈਂਡ ਨਾਲ ਨਾਲ ਖਾ ਰਹੇ ਸੀਗੇ, ਸਬਜ਼ੀ ਲੈਣ ਆਏ ਸੀਗੇ ਉਹ ਵੀ, ਉਹਨਾਂ ਨੂੰ ਸਬਜ਼ੀ ਪਾ ਕੇ ਦੇ ਰਹੀ ਸੀ। ਨਾਲ ਨਾਲ ਇਹ ਗਰਮਾ ਗਰਮ ਛਕੀ ਜਾ ਰਹੇ ਸੀਗੇ। ਇਹ ਵੀ ਕਹਿੰਦੇ ਸੀ ਬਹੁਤ ਜ਼ਿਆਦਾ ਟੇਸਟੀ ਬਣੇ ਆ। ਚਲੋ ਜੀ, ਤੁਹਾਨੂੰ ਵੀ ਕਿਵੇਂ ਲੱਗੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਵੇਂ ਲੱਗੀ। ਜੇ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਜੀ, ਨਾਲੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ।
ਚਲੋ ਜੀ, ਫਿਰ ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।